ਪਹਿਲਾਂ
ਮੇਰੇ ਤਾਂ ਚਾਚੀ ਜਦੋਂ ਜਾਵੇਂਗੀ ਦੇਖੀ ਜਾਊਗੀ। ਅਰ ਅੱਜ ਤਾਂ ਬਾਬੇ ਵਾਸਤੇ ਪੰਜੀਰੀ ਜਾਂਦੀ ਹੋ, ਕੋਈ ਨਾਮ ਸ਼ਬਦ ਜਪ ਲਓ। ਜਦੋਂ ਮਹਾਂਪੁਰਸ਼ਾਂ ਨੇ ਕੱਢ ਕੇ ਪਿੰਨੀ ਖਾਧੀ ਉਹਦੇ ਵਿੱਚੋਂ, ਉਹਦੀ ਪਤਾ ਲੱਗ ਜੂ ਉਹਨਾਂ ਨੂੰ ਵੀ ਆਪਦੀਆਂ ਗੱਲਾਂ ਮਾਰੀਆਂ ਨੇ ਇਹਨਾਂ ਨੇ, ਸਾਡਾ ਨਾਮ ਨਹੀਂ ਜਪਿਆ। ਵਿਗੜਵਾਲ ਨਹੀਂ ਫੜਾ ਕੇ ਆਉਣੀ ਪੰਜੀਰੀ ਤੁਸੀਂ।
ਆਹ।
ਅੱਖਾਂ ਭੰਨ ਰੱਖੀਆਂ ਨੇ, ਅੱਗ ਲਾ ਲੈ ਇਹਨਾਂ ਨੂੰ।
ਲੱਗੀ ਬਾਲਣ, ਹਵਾ ਜਿਹੀ ਨਾਲ ਬੁਝ ਗਈ। एक रूप में एक रूप, एक रूप में तेरा ही रूप।
ਨੀ ਭਾਬੀ, ਤੈਂ ਉਹ ਮੁੰਡੇ ਦਾ ਗਾਣਾ ਸੁਣਿਆ ਆ ਜਿਹੜਾ ਨਵਾਂ ਜਿਹਾ ਆਇਆ ਹੁਣ?
ਇੱਕ ਸਰੂਪ। ਕਿਹੜਾ?
ਤੁਹਾਡੇ ਕਰਕੇ ਹੀ ਚੰਡੀਗੜ੍ਹ ਬੈਠੇ ਆਂ ਨੀ, ਹੋਰ ਸਾਡਾ ਕੀ ਰੱਖਿਆ। ਨੀ ਕੰਜਰ ਕੀੜੇ ਪੈ ਪੈ ਮਰੂਗਾ ਹਰਾਮਜ਼ਾਦਾ। ਤੂੰ ਇਹ ਤਾਂ ਦੇਖ ਲੈ, ਸ਼ਬਦ ਤੋਂ ਗਾਣਾ ਬਣਾਇਆ ਉਹਨੇ।
ਅੱਛਾ।
ਹਾਂ, ਤੇ ਹੋਰ ਇਹ ਸ਼ਬਦ ਉਦੋਂ ਬਣਾਇਆ ਸੀਗਾ ਸੰਗਤ ਨੇ, ਜਦੋਂ ਬਾਬਾ ਜੀ 2800 ਗੋਰੀਆਂ ਨੂੰ ਨਹੀਂ ਤਾਰਨ ਗਏ ਸੀਗੇ ਥਾਈਲੈਂਡ।
ਆਹੋ।
ਹਾਂ, ਸੰਗਤ ਨੇ ਉੱਥੇ ਬੈਠੀ ਨੇ ਗਾਇਆ। ਕਹਿੰਦੇ ਵੀ ਤੁਹਾਡੇ ਕਰਕੇ ਹੀ ਅਸੀਂ ਕਾਸੀਪੁਰ ਬੈਠੇ ਹਾਂ। ਕਹਿੰਦੇ ਤੁਹਾਡੇ ਕਰਕੇ ਹੀ ਕਾਸੀਪੁਰ ਬੈਠੇ ਆਂ, ਇੱਥੇ ਸਾਡਾ ਕੀ ਰੱਖਿਆ। ਹੋਰ?
ਚੱਲ।
ਦੇਖ ਲੈ।
ਸ਼ਬਦ ਗਾ ਲਾ।
ਪਰ ਚੱਲ ਪਿਆ ਮੁੰਡਾ ਜਾ।
एक रूप अनेक स्वरूप, एक रूप में तेरा ही रूप, रूप में तेरा ही रूप, एक रूप अनेक स्वरूप, एक रूप में तेरा ही रूप।
ਚੰਡੀਗੜ੍ਹ ਵਿੱਚ ਬਾਬਾ ਜੀ ਤੁਹਾਡੇ ਪੱਕੇ ਲਾਗੇ ਡੇਰੇ।
ਗੁੜ ਗੁੜ ਸਾਰੀ ਕੀ ਲਈ ਕਹਾਣੀ।
ਦੱਸਾਂ
ਪੂਰਾ ਗਾ ਦੇ, ਜ਼ੋਰ ਦੇਣੀ।
ਫਿਰ ਤੁਸੀਂ ਵੀ ਨਾਲ ਗਾਓ।
ਚੱਲ।
ਚੰਡੀਗੜ੍ਹ ਵਿੱਚ ਬਾਬਾ ਜੀ ਤੁਹਾਡੇ ਪੱਕੇ ਲਾਗੇ ਡੇਰੇ, ਸਾਰੀ ਦੱਸਾਂ ਕਹਾਣੀ ਤੁਹਾਨੂੰ ਜੋ ਦਿਲ ਵਿੱਚ ਹੈ ਮੇਰੇ। ਪਹਿਲਾਂ ਤਾਰਿਆ 26 ਸੈਕਟਰ, ਫੇਰ ਤਾਰਿਆ 18। ਪਹਿਲਾਂ ਤਾਰਿਆ 26 ਸੈਕਟਰ, ਫੇਰ ਤਾਰਿਆ 18। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ।
ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੁਹਾਡੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਤੇਰੇ ਨਾਲ ਬਾਬਾ ਜੀ ਦਿਲ ਦੀਆਂ ਜੁੜ ਗਈਆਂ ਤਾਰਾਂ। ਹੋ ਮੇਰੀ ਪੀਂਘ ਨੂੰ ਹੁਲਾਰਾ ਦੇ ਗਿਆ ਹਾਣ ਦਾ ਮੁੰਡਾ ਨੀ, ਮੇਰੀ ਪੀਂਘ ਨੂੰ ਹੁਲਾਰਾ ਦੇ ਗਿਆ ਹਾਣ ਦਾ ਮੁੰਡਾ। ਚਿੱਤ ਘਊ ਮਊ ਹੋ ਜਾਂਦਾ ਚੰਦਰਾ ਜਦੋਂ ਪ੍ਰਸ਼ਾਦ ਖਾਈਦਾ। ਓ ਚਿੱਤ ਘਊ ਮਊ ਹੋ ਜਾਂਦਾ ਚੰਦਰਾ ਜਦੋਂ ਪ੍ਰਸ਼ਾਦ ਖਾਈਦਾ। ਮੈਨੂੰ ਘਰ ਵਿੱਚ ਬਾਬਾ ਜੀ ਇਹ ਗੁਫਾ ਦਿਸਦੀ ਜਦੋਂ ਪਹਿਲਾ ਲੱਡੂ ਖਾਈਦਾ। ਮੈਨੂੰ ਘਰ ਵਿੱਚ ਬਾਬਾ ਜੀ ਇਹ ਗੁਫਾ ਦਿਸਦੀ ਜਦੋਂ ਪਹਿਲਾ ਲੱਡੂ ਖਾਈਦਾ।
ਅੱਛਾ।